ਗੰਦੇ ਨਾਲੇ ਦੇ ਪਾਣੀ ਨੇ ਘੇਰਿਆ ਕਿਸਾਨ ਦਾ ਘਰ, ਕਣਕ ਤੇ ਪਸ਼ੂਆਂ ਦੇ ਚਾਰੇ ਦਾ ਵੀ ਹੋਇਆ ਨੁਕਸਾਨ। ਇੱਥੇ ਨਡਾਲਾ ਵਿਖੇ ਜੱਜੀ ਮਾਰਗ ਕੋਲੋਂ ਲੰਘਦੇ ਗੰਦੇ ਨਾਲੇ ਦੀ ਚੰਗੀ ਤਰ੍ਹਾਂ ਸਫਾਈ ਨਾ ਹੋਣ ਕਾਰਨ ਇਹ ਜਿਹੜਾ ਨਾਲਾ ਨੱਕੋ ਨੱਕ ਭਰ ਗਿਆ ਤੇ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਆ ਗਿਆ। ਨਾਲੇ ਦੇ ਵਿਗੜੇ ਰੂਪ ਨੇ ਅੱਜ ਉੱਥੇ ਰਹਿੰਦੇ ਸੁਖਜਿੰਦਰ ਸਿੰਘ ਖੱਖ ਦੇ ਘਰ ਨੂੰ ਘੇਰਾ ਪਾ ਲਿਆ। ਸੁਖਜਿੰਦਰ ਖੱਖ ਨੇ ਦੱਸਿਆ ਕਿ ਪਿਛਲੇ 2 ਸਾਲ ਤੋਂ ਉਹਨਾਂ ਘਰ ਦੇ ਨਾਲ ਉਹਨਾਂ ਦੇ ਤਾਏ ਗੁਰਨਾਮ ਸਿੰਘ ਦੇ ਖੇਤਾਂ ਵਿੱਚ ਗੰਦੇ ਨਾਲੇ ਦਾ ਪਾਣੀ ਪੈ ਰਿਹਾ ਸੀ ਅਤੇ ਪਾਣੀ ਹੋਰ ਅੱਗੇ ਸਾਡੇ ਖੇਤਾਂ ਵਿੱਚ ਨਾ ਆ ਜਾਵੇ ਅਤੇ ਅਸੀਂ ਖੇਤਾਂ ਦੇ ਨਾਲ ਨਾਲ ਮਿੱਟੀ ਦਾ ਇੱਕ ਬੰਨ੍ਹ ਬਣਾਇਆ ਹੋਇਆ ਸੀ ਅਤੇ ਪਿਛਲੇ ਦਿਨਾਂ 'ਚ ਹੋਈ ਬਰਸਾਤ ਨਾਲ ਉਹ ਜਿਹੜਾ ਗੰਦਾ ਨਾਲਾ ਉਫਾਨ ਤੇ ਸੀ ਤੇ ਅੱਜ ਜਦੋਂ ਸਵੇਰੇ ਅਸੀਂ ਉੱਠ ਕੇ ਵੇਖਿਆ ਤਾਂ ਉੱਥੇ ਜਿਹੜਾ ਉਹ ਲਗਾਇਆ ਹੋਇਆ ਬੰਨ੍ਹ ਟੁੱਟ ਚੁੱਕਾ ਸੀ ਤੇ ਗੰਦਾ ਪਾਣੀ ਉਹਨਾਂ ਦੀ ਕਣਕ ਦੀ ਫਸਲ ਤੇ ਪਸ਼ੂਆਂ ਦਾ ਚਾਰਾ ਖਰਾਬ ਕਰਦਾ ਹੋਇਆ ਉਹਨਾਂ ਦੇ ਘਰ ਅੱਗੇ ਪਹੁੰਚ ਗਿਆ। ਉਹਨਾਂ ਦੱਸਿਆ ਕਿ ਘਰ ਥੋੜ੍ਹਾ ਉੱਚਾ ਸੀ, ਨਹੀਂ ਤਾਂ ਜਿਹੜਾ ਪਾਣੀ ਹੈ ਘਰ ਦੇ ਅੰਦਰ ਦਾਖਲ ਹੋ ਜਾਣਾ ਸੀ। ਖੱਖ ਨੇ ਦੱਸਿਆ ਕਿ ਸੁਭਾਨਪੁਰ ਰੋਡ ਤੇ ਪੈਂਦੇ ਸਕੂਲ ਦੇ ਕੋਲ ਇਸ ਨਾਲੇ ਦੀ ਨਿਕਾਸੀ ਬੰਦ ਕੀਤੀ ਹੋਈ ਹੈ, ਇਸ ਕਾਰਨ ਇਹ ਹਾਲਾਤ ਪੈਦਾ ਹੋਏ ਹਨ। ਇਸ ਸੰਬੰਧੀ ਐਸਡੀਐਮ ਭੁਲੱਥ, ਨਗਰ ਪੰਚਾਇਤ ਨਡਾਲਾ ਦੇ ਧਿਆਨ ਵਿੱਚ ਵੀ ਇਹ ਮਾਮਲਾ ਜਿਹੜਾ ਲਿਆਂਦਾ ਗਿਆ, ਪਰੰਤੂ ਕੋਈ ਕਾਰਗਰ ਸਿੱਟੇ ਨਹੀਂ ਨਿਕਲਦੇ। ਉਹਨਾਂ ਦੱਸਿਆ ਕਿ ਉਹ ਅੱਜ ਫਿਰ ਇਸ ਸੰਬੰਧੀ ਹੋਏ ਨੁਕਸਾਨ ਦੇ ਮੁਆਵਜ਼ੇ ਅਤੇ ਪਾਣੀ ਦੇ ਹੱਲ ਲਈ ਈਓ ਰਣਦੀਪ ਸਿੰਘ ਵੜੈਚ ਨੂੰ ਵੀ ਮਿਲੇ ਸਨ, ਪਰ ਉਸ ਸੰਬੰਧੀ ਕਿਸਾਨ ਯੂਨੀਅਨ ਨਡਾਲਾ ਦੇ ਪ੍ਰਧਾਨ ਹਰਜਿੰਦਰ ਸਿੰਘ ਸਾਹੀ, ਪਰਮਜੀਤ ਸਿੰਘ ਕੰਗ ਨੇ ਦੱਸਿਆ ਕਿ ਈਓ ਨੇ ਭਰੋਸਾ ਦਿੱਤਾ ਹੈ ਕਿ ਉਕਤ ਵਿਅਕਤੀ ਦੇ ਹੋਏ ਨੁਕਸਾਨ ਦੀ ਭਰਪਾਈ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਸਾਹੀ ਨੇ ਦੱਸਿਆ ਕਿ ਜੇਕਰ ਫਿਰ ਵੀ ਸਮੇਂ ਰਹਿੰਦੇ ਪਾਣੀ ਦੀ ਨਿਕਾਸੀ ਦਾ ਹੱਲ ਨਾ ਹੋਇਆ ਤਾਂ ਉਹ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਸੰਘਰਸ਼ ਨੂੰ ਤਿੱਖਾ ਕਰਨਗੇ।
ਹਾਂਜੀ ਬਾਈ, ਕੀ ਮਸਲਾ ਜਿਹੜਾ ਆਪਾਂ ਪਾਣੀ ਜਿਹੜਾ ਤੁਹਾਡੇ ਘਰ ਦੇ ਅੱਗੇ ਆ ਗਿਆ, ਅੱਜ ਤੁਸੀਂ ਨਗਰ ਪੰਚਾਇਤ ਦਫ਼ਤਰ ਆਏ ਹੋ, ਕੀ ਕਹਾਣੀ ਕੀ ਹੈਗੀ?
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਵੀ ਮੀਡੀਆ ਰਾਹੀਂ ਕਾਫੀ ਗੱਲ ਸਾਹਮਣੇ ਲਿਆਂਦੀ ਗਈ ਕਿ ਪਿਛਲੇ ਤਕਰੀਬਨ ਕੋਈ 1.5 ਸਾਲ ਤੋਂ ਨਾ ਪਾਣੀ ਜਿਹੜਾ ਅੱਗਿਓਂ ਸਟੱਕ ਸੀਗਾ, ਉਹਦੇ ਕਰਕੇ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਤਾਂ ਇਸ ਵਾਰੀ ਅਸੀਂ ਵੱਟ ਬੰਨੇ ਵੀ ਲਾਏ ਸੀਗੇ, ਲਾ ਕੇ ਬੰਨੇ ਉੱਚੇ ਕਰਕੇ ਫੇਰ ਹੀ ਅਸੀਂ ਫਸਲ ਬੀਜੀ ਸੀਗੀ। ਹੁਣ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਅਪ੍ਰੈਲ ਮਹੀਨਾ, ਇਸੇ ਵਿੱਚ ਹੀ ਫਸਲ ਵੱਢਣੀ ਸੀਗੀ।
ਤਾਂ ਅੱਜ ਉਹ ਬੰਨ੍ਹ ਟੁੱਟ ਗਏ ਤੇ ਸਾਰਾ ਪਾਣੀ ਜਿਹੜਾ ਉਹ ਪੈਲੀ ਦੇ ਵਿੱਚ ਆ ਗਿਆ, ਫਸਲ ਵੀ ਕਾਫੀ ਖਰਾਬ ਹੋ ਗਈ ਆ।
ਇਸ ਸੰਬੰਧੀ ਕੀ ਦੱਸਿਆ ਨਹੀਂ ਪਹਿਲਾਂ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ?
ਤਕਰੀਬਨ 1.5 ਸਾਲ ਤੋਂ ਅਸੀਂ ਜਿੱਥੇ ਤੱਕ ਵੀ ਹੋ ਸਕਦਾ ਸੀ ਉੱਥੇ ਤੱਕ ਐਪਲੀਕੇਸ਼ਨ ਦਿੱਤੀ ਆ। ਪਿੱਛੇ ਈਓ ਸਾਹਿਬ ਤ੍ਰਿਪਾਠੀ ਸਾਹਿਬ ਸੀਗੇ, ਉਹਨਾਂ ਨੂੰ ਵੀ ਤਿੰਨ ਚਾਰ ਵਾਰ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਚੇਂਜ ਹੋ ਕੇ ਨਵੇਂ ਈਓ ਸਾਹਿਬ ਆਏ ਨੇ, ਉਹਨਾਂ ਨਾਲ ਵੀ ਤਿੰਨ ਚਾਰ ਵਾਰ ਰਾਬਤਾ ਕਾਇਮ ਕੀਤਾ ਵਾ। ਤਾਂ ਅੱਜ ਵੀ ਅਸੀਂ ਉਹਨਾਂ ਦੇ ਕੋਲ ਹੈਲਪ ਦੇ ਲਈ ਆਏ ਸੀਗੇ ਕਿ ਤੁਸੀਂ ਸਾਡੀ ਇਸ ਬਾਰੇ ਮਦਦ ਕਰੋ। ਐਸਡੀਐਮ ਸਾਹਿਬ ਕੋਲ ਵੀ ਅਸੀਂ ਪਹਿਲਾਂ ਜਾ ਚੁੱਕੇ ਹਾਂ, ਪਿਛਲੇ ਸਾਲ ਦੇ ਅਸੀਂ ਜਾ ਰਹੇ ਹਾਂ।
ਕਿੰਨਾ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਆਇਆ?
ਜੀ, ਟੋਟਲ ਕੋਈ 7 ਕੁ ਕਿੱਲੇ ਦੇ ਲਾਗੇ ਛਾਗੇ ਹੈਗਾ ਜਿਹੜਾ ਪਾਣੀ ਦੀ ਮਾਰ ਹੇਠ ਆਇਆ ਇਸ ਟਾਈਮ।
ਕੀ ਮੰਗ ਕਰਦੇ ਵੀ ਮੁਆਵਜ਼ਾ ਦਿੱਤਾ ਜਾਵੇ ਜਾਂ?
ਹਾਂਜੀ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਇਹ ਪਾਣੀ ਆ, ਇਹ ਕਾਫੀ ਟਾਈਮ ਤੋਂ ਖੜ੍ਹਾ ਸੀਗਾ। ਅਸੀਂ ਤਾਂ ਕਾਫੀ ਦੇਰ ਤੋਂ ਇਹ ਮੰਗ ਕਰਦੇ ਪਏ ਹਾਂ, ਮੁਆਵਜ਼ੇ ਤੱਕ ਤਾਂ ਆਉਣਾ ਹੀ ਨਹੀਂ ਸੀ ਚਾਹੀਦਾ, ਜਦੋਂ ਕਿ ਅਸੀਂ ਪਹਿਲਾਂ ਹੀ ਦੱਸਦੇ ਪਏ ਕਿ ਇਹ ਜਿਹੜੀ ਸਮੱਸਿਆ ਅਗਾਂਹ ਆ ਸਕਦੀ ਆ, ਇੱਥੇ ਤੱਕ ਆਉਣ ਦੀ ਲੋੜ ਹੀ ਨਹੀਂ ਸੀਗੀ। ਜੱਜੀ ਮਾਰਗ ਟੱਪ ਕੇ ਪਰਲੇ ਪਾਸੇ ਵੀ ਪਾਣੀ ਗਿਆ, ਠੀਕ ਹੈ ਜੀ, ਮਾਰਗ ਟੱਪ ਕੇ ਪਾਣੀ ਪਰਲੇ ਪਾਸੇ ਚਲਾ ਗਿਆ, ਜਿਹਦੇ ਕਰਕੇ ਪ੍ਰੋਬਲਮ ਆ ਗਈ, ਠੀਕ ਹੈ ਜੀ। ਹੁਣ ਮੁਆਵਜ਼ੇ ਦੀ ਗੱਲ ਕਰੀਏ ਤਾਂ ਜਿਹੜੀਆਂ ਫਸਲਾਂ ਬੀਜੀਆਂ ਹੀ ਨਹੀਂ ਗਈਆਂ ਪਿਛਲੇ 2-2 ਸਾਲ ਤੋਂ, ਇੱਕ ਤਾਂ ਉਹਨਾਂ ਦਾ ਮੁਆਵਜ਼ਾ ਵੀ ਦੇਣਾ ਬਣਦਾ ਹੁਣ ਇਹਨਾਂ ਨੂੰ। ਦੂਸਰੀ ਗੱਲ, ਜਿਹੜੀ ਖੜ੍ਹੀ ਫਸਲ ਉਹ ਜਿਹੜੀ ਖਰਾਬ ਹੋ ਗਈ ਆ, ਉਹਦੇ ਮੁਆਵਜ਼ੇ ਦੀ ਵੀ ਮੰਗ ਕਰਦੇ ਆ। ਤਾਂ ਨਾਲ ਹੀ ਅਸੀਂ ਇਹ ਸਿਰਫ ਮੁਆਵਜ਼ੇ ਦੀ ਗੱਲ ਹੀ ਨਹੀਂ ਹੈਗੀ ਕਿ ਮੁਆਵਜ਼ਾ ਮਿਲ ਗਿਆ ਜੀ, ਚਲੋ ਠੀਕ ਆ। ਅਸਲ ਦੇ ਵਿੱਚ ਇਹ ਤੋਂ ਰਿਲੀਫ ਚਾਹੀਦਾ ਵਾ ਕਿ ਇਹਦਾ ਅਗਾਂਹ ਕੋਈ ਨਾ ਕੋਈ ਉਹਦਾ ਪੁਖਤਾ ਜਿਹੜਾ ਪੱਕਾ ਹੱਲ ਕੀਤਾ ਜਾਵੇ।
ਅੱਜ ਫੇਰ ਤੁਸੀਂ ਈਓ ਸਾਹਿਬ ਨੂੰ ਮਿਲੇ, ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੇ ਇਹੀ ਸਾਨੂੰ ਦੱਸਿਆ ਕਿ ਅਗਾਂਹ ਟੈਂਡਰ ਲੱਗ ਚੁੱਕਿਆ ਵਾ ਤੇ ਅਗਾਂਹ ਜੂਨ ਜਦੋਂ ਹੀ ਚੋਣ ਜਾਬਤਾ ਖਤਮ ਹੁੰਦੀ ਆ, ਉਦੋਂ ਇਹਦਾ ਪਾਣੀ ਦਾ ਨਿਕਾਸੀ ਦਾ ਜਿਹੜਾ ਹੱਲ ਕੀਤਾ ਜਾਊਗਾ। ਤੇ ਬਾਕੀ ਹਜੇ ਮੁਆਵਜ਼ੇ ਦੀ ਜਿਹੜੀ ਗੱਲ ਆ, ਉਹ ਇੱਕ ਵਾਰ ਫੇਰ ਬੈਠਾਂਗੇ ਉਹਨਾਂ ਦੇ ਨਾਲ ਤੇ ਫੇਰ ਹੀ ਜਿਹੜੀ ਉਹ ਕਲੀਅਰ ਹੋਏਗੀ।
ਤੇ ਬਹੁਤ ਸਾਰੇ ਕਿਸਾਨਾਂ ਦੇ ਜਿਹੜੀਆਂ ਫਸਲਾਂ ਨੂੰ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੇ ਭਰੋਸਾ ਦਿੱਤਾ ਕਿ ਮੈਨੂੰ ਐਪਲੀਕੇਸ਼ਨ ਦਿਓ ਤੇ ਮੈਂ ਅੱਗੇ ਫਾਰਵਰਡ ਕਰ ਦਿੰਦਾ ਤੇ ਮੈਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਤੇ ਪਿਛਲੇ 2 ਸਾਲਾਂ ਤੋਂ ਕਿਸਾਨ ਭਰਾ ਸਾਡੇ, ਉਹਨਾਂ ਦਾ ਨੁਕਸਾਨ ਹੋ ਰਿਹਾ ਤੇ ਇਹਨਾਂ ਦਾ ਹੱਲ ਜਲਦੀ ਤੋਂ ਜਲਦੀ ਹੋਣਾ ਚਾਹੀਦਾ। ਪ੍ਰਸ਼ਾਸਨ ਦੇ ਅੱਗੇ ਵੀ ਇਹੀ ਕਹਿ ਚੁੱਕੇ ਹਾਂ ਤੇ ਫਿਰ ਵੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਕਿ ਇਹ ਕੰਮ ਨੂੰ ਜਲਦੀ ਜਲਦੀ ਕੀਤਾ ਜਾਵੇ ਤਾਂ ਜੋ ਕਿਸਾਨਾਂ ਦਾ ਨੁਕਸਾਨ ਨੂੰ ਬਚਾਇਆ ਜਾ ਸਕੇ।
ਜੇਕਰ ਫਿਰ ਵੀ ਕੋਈ ਹੱਲ ਨਹੀਂ ਨਿਕਲਦਾ, ਕੀ ਸਟੈਪ ਹੋਏਗਾ ਅਗਲਾ?
ਤੇ ਫਿਰ ਅਸੀਂ ਕਿਸਾਨ ਭਰਾਵਾਂ ਨਾਲ ਸਲਾਹ ਨਾਲ ਜੋ ਵੀ ਅਗਲਾ ਪ੍ਰੋਗਰਾਮ ਬਣੇਗਾ, ਉਹ ਦੱਸ ਦਿੱਤਾ ਜਾਏਗਾ। ਜੇ ਮਸਲਾ ਹੱਲ ਹੋ ਗਿਆ, ਜੇ ਸਾਡੇ ਵੀਰਾਂ ਨੂੰ ਮੁਆਵਜ਼ਾ ਮਿਲ ਜਾਂਦਾ, ਤੇ ਫਿਰ ਜੋ ਸਾਨੂੰ ਉਹਨਾਂ ਭਰੋਸਾ ਦਿੱਤਾ ਤੇ ਉਹਦੇ ਪੂਰੇ ਉਤਰਦੇ ਆ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਹਾਂਗੇ। ਚਲੋ ਨੁਕਸਾਨ ਹੋਇਆ, ਉਹਨਾਂ ਦਾ ਮਿਲਣਾ ਹੱਕ ਵੀ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਇਹ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਇਹਦੇ ਹੱਕਦਾਰ ਨੇ, ਇਹਨਾਂ ਦੇ ਨੁਕਸਾਨ ਦੀ ਪੂਰਤੀ ਕੀਤੀ।